ਸੋ Amritsar ਤੋਂ ਕਾਂਗਰਸੀ ਲੋਕ ਸਭਾ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਅੱਜ ਆਪਣੇ ਨਾਮਜ਼ਦਗੀ ਦਾਖਲ ਕਰਵਾਉਣ ਲਈ Amritsar ਦੇ Congress ਦੇ ਦਿਹਾਤੀ ਦਫ਼ਤਰੋਂ ਤੋਂ ਰਵਾਨਾ ਹੋਏ। ਇੱਕ ਟਰੱਕ ਦੇ ਵਿੱਚ ਗੁਰਜੀਤ ਸਿੰਘ ਔਜਲਾ ਤੇ Amritsar ਦੇ ਪੂਰਵ ਜਿਹੜੇ ਵਿਧਾਇਕ ਡਾਕਟਰ ਰਾਜਕੁਮਾਰ ਓਪੀ ਸੋਨੀ ਵੀ ਮੌਜੂਦ ਤੁਸੀਂ ਦੇਖ ਸਕਦੇ ਹੋ। ਸੋ ਜਿਹੜੇ ਇੰਦਰਬੀਰ ਸਿੰਘ ਬੁਲਾਰੀਆ, ਜਿਹੜੇ ਪੂਰਵ ਵਿਧਾਇਕ ਵੀ ਜਿਹੜੇ ਇਸ ਵੇਲੇ ਉਹ ਜਿਹੜੇ ਗੁਰਜੀਤ ਸਿੰਘ ਔਜਲਾ ਦੇ ਨਾਲ ਜਿਹੜੇ ਦਿਖਾਈ ਦੇ ਰਹੇ ਆ। ਸੋ ਇੱਕ ਚੰਗੀ ਤਸਵੀਰ, ਕਿਉਂਕਿ ਕਿਆਸ ਲਗਾਈ ਜਾ ਰਹੀ ਸੀ ਕਿ ਗੁਰਜੀਤ ਸਿੰਘ ਔਜਲਾ ਨੂੰ Amritsar ਦੇ ਆਪਣੇ ਵਿਧਾਇਕਾਂ ਦਾ ਸਾਥ, ਜਿਹੜੇ ਪੂਰਵ ਵਿਧਾਇਕਾਂ ਦਾ ਸਾਥ ਨਹੀਂ ਮਿਲ ਰਿਹਾ। ਸੋ ਹੁਣ ਤੁਸੀਂ ਇੱਕ ਤਸਵੀਰ ਦੇਖ ਸਕਦੇ ਹੋ ਕਿ ਜਿਹੜੀ ਗੁਰਜੀਤ ਸਿੰਘ ਔਜਲਾ, ਜਿਹੜੇ ਕਿ ਕਾਂਗਰਸੀ ਲੋਕ ਸਭਾ ਦੇ ਉਮੀਦਵਾਰ ਹੈ, ਉਹਨਾਂ ਦੇ ਲਈ ਇੱਕ ਰਾਹਤ ਵਾਲੀ ਜਿਹੜੀ ਖਬਰ ਜੇ ਕਹੀਏ ਤੇ ਹੋਏਗੀ ਕਿ ਗੁਰਜੀਤ ਸਿੰਘ ਔਜਲਾ ਨੂੰ Amritsar ਦੇ ਜਿਹੜੇ ਪੂਰਵ ਵਿਧਾਇਕ ਉਹਨਾਂ ਦਾ ਸਾਥ ਮਿਲਦਾ ਜ਼ਰੂਰ ਨਜ਼ਰ ਆ ਰਿਹਾ ਤੇ ਇੱਕ ਟਰੱਕ ਦੇ ਵਿੱਚ ਸਵਾਰ ਹੋ ਕੇ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਲਈ ਗੁਰਜੀਤ ਸਿੰਘ ਔਜਲਾ ਜਾ ਰਹੇ ਹੈ। ਸੋ ਇੱਕ ਤਸਵੀਰ ਤੁਸੀਂ ਰੋਡ ਸ਼ੋਅ ਦੀ ਦੇਖ ਰਹੇ ਹੋ, ਜਿਹੜੀ Congress ਦੇ ਇਹ ਉਮੀਦਵਾਰ ਦੁਆਰਾ ਰੋਡ ਸ਼ੋਅ ਕੱਢਿਆ ਜਾ ਰਿਹਾ। ਭਾਜੀ, ਕੀ ਕਹਿਣਾ ਚਾਹੋਗੇ? ਗੁਰਜੀਤ ਸਿੰਘ ਔਜਲਾ ਰੋਡ ਸ਼ੋਅ ਕਰਦੇ ਪਏ ਆ, ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਲਈ ਜਾ ਰਹੇ ਆ।
ਬਹੁਤ ਚੰਗਾ ਆਦਮੀ ਹੈ ਤੇ ਕੰਮ ਕਰਦਾ ਵਾ ਖਾਸ ਪਿੰਡਾਂ ਲੋਕਾਂ ਦਾ।
ਕੀ ਲੱਗਦਾ ਤੁਹਾਨੂੰ, Amritsar ਦੇ ਚਾਰੋਂ ਉਮੀਦਵਾਰਾਂ ਨੂੰ ਕਿਵੇਂ ਦੇਖਦੇ ਹੋ?
ਮੈਂ ਸਭ ਤੋਂ ਬਿਹਤਰ ਇਹ ਆ, ਬਹੁਤ ਮਹਾਨ ਤੇ ਮਿੱਠੀ ਜ਼ਬਾਨ ਦੇ ਮਾਲਕ ਨੇ, ਬਹੁਤ ਵਧੀਆ ਕਾਰੋਬਾਰ ਕਰਦੇ ਨੇ, ਹਰ ਇੱਕ ਦੀ ਫਾਇਦੇ ਦੀ ਸੁਣਦੇ ਨੇ।
ਜਿਹੜਾ ਵਾਅਦੇ ਕੀਤੇ ਆ, ਜਿਹੜਾ ਉਹਨਾਂ ਨੇ ਘੋਸ਼ਣਾ ਪੱਤਰ, ਚੁਣਾਵੀ ਘੋਸ਼ਣਾ ਪੱਤਰ ਜਾਰੀ ਕੀਤਾ, ਉਹਦੇ ਬਾਰੇ ਕੀ ਕਹੋਗੇ? ਕੀ ਲੱਗਦਾ ਕਿ ਹੁਣ ਪੂਰੇ ਹੋਣਗੇ ਸਾਰੇ?
ਹਾਂ, ਹਰ ਇੱਕ ਪਾਰਟੀ ਦੇ ਕਰਦੀ ਵੀ ਆਉਂਦੀ ਆ, ਪਰ ਇਹਨਾਂ ਦੀ ਉਮੀਦ ਤੇ ਸਾਨੂੰ ਬਹੁਤ ਜ਼ਿਆਦਾ ਯਾਦ ਕਰਨਗੇ, ਕੰਮ ਅੱਗੇ ਵੀ ਕੀਤੇ ਤੇ ਗਾਂਹ ਵੀ ਕਰਨਗੇ।
ਸੋ ਲੋਕ ਸਾਡੇ ਨਾਲ ਮੌਜੂਦ ਹੈ, ਅਸੀਂ ਲੋਕਾਂ ਨਾਲ ਗੱਲ ਕਰਾਂਗੇ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਇਸ ਬਾਰੇ ਕੀ ਸੋਚਦੇ ਆ। ਭਾਜੀ, ਕੀ ਕਹੋਗੇ ਕਿ ਨਾਮਜ਼ਦਗੀ, ਸਰ, ਕੀ ਕਹਿਣਾ ਚਾਹੋਗੇ? ਨਾਮਜ਼ਦਗੀ ਪੱਤਰ ਦਾਖਲ ਕਰਾਉਣ ਜਾ ਰਹੇ ਆ, ਵੋਟ ਪਾਉਂਦੇ ਹੋ? ਨਹੀਂ? ਅੱਛਾ ਜੀ।
ਪਾਉਂਦੇ ਆ, ਪਾਉਂਦੇ ਵੋਟ ਪਾਈ।
ਕੀ ਕਹੋਗੇ ਭਾਜੀ, ਨਾਮਜ਼ਦਗੀ ਪੱਤਰ ਦਾਖਲ ਕਰਾਉਣ ਜਾ ਰਹੇ ਆ, ਕੀ ਲੱਗਦਾ?
ਜਿੱਤਣਗੇ, ਜਿੱਤਣਗੇ, ਸਾਰੇ ਜਣੇ ਸਪੋਰਟ ਕਰਨਗੇ।
ਬਾਕੀ ਉਮੀਦਵਾਰਾਂ ਬਾਰੇ ਕੀ ਕਹੋਗੇ? ਕੀ ਲੱਗਦਾ ਇਸ ਵੇਲੇ ਮੁਕਾਬਲਾ ਕੜਾ ਵਾ?
ਕਲੀਅਰ ਤੁਹਾਡੇ ਸਾਹਮਣੇ ਤਾਂ ਵੇਖਦਾ ਹੀ ਪਿਆ ਵਾ, ਕਲੀਅਰ ਹੀ ਹੈ, ਤੁਸੀਂ ਵੇਖ ਲਓ, ਤੁਹਾਡੇ ਸਾਹਮਣੇ ਹੀ ਰਸ਼ ਦੇ ਹਿਸਾਬ ਨਾਲ ਵੇਖ ਲਓ, ਯੂਥ ਦਾ ਪੂਰਾ Congress ਦਾ।
ਸੋ ਇੱਕ ਤਸਵੀਰ ਤੁਹਾਨੂੰ, ਇੱਕ ਹੋਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਟਰੱਕ ਦੇ ਵਿੱਚ ਜਿਹੜੇ ਗੁਰਜੀਤ ਸਿੰਘ ਔਜਲਾ, ਜਿਹੜੇ ਕਾਂਗਰਸੀ ਲੋਕ ਸਭਾ ਦੇ ਉਮੀਦਵਾਰ ਹੈ, ਉਹਨਾਂ ਦੇ ਨਾਲ ਸਮੁੱਚੀ Congress ਦੀ ਲੀਡਰਸ਼ਿਪ ਇਸ ਟਰੱਕ ਦੇ ਵਿੱਚ ਮੌਜੂਦ ਹੈ, ਜਿਹੜੇ ਨਾਮਜ਼ਦਗੀ ਜਿਹੜੇ ਦਾਖਲ ਕਰਵਾਉਣ ਲਈ ਗੁਰਜੀਤ ਸਿੰਘ ਔਜਲਾ Amritsar ਦੇ Congress ਦੇ ਦਿਹਾਤੀ ਦਫ਼ਤਰੋਂ ਜਿਹੜੇ ਰਵਾਨਾ ਹੋਏ ਆ ਤੇ ਇਸ ਤੋਂ ਬਾਅਦ ਜਿਹੜੇ ਨਾਮਜ਼ਦਗੀ ਦਾਖਲ ਕਰਾਉਣ ਲਈ ਲਗਾਤਾਰ, ਉਸ ਤੋਂ ਬਾਅਦ ਲਗਾਤਾਰ ਗੁਰਜੀਤ ਸਿੰਘ ਔਜਲਾ ਦਾ ਪਰਿਵਾਰ ਵੀ ਚੋਣ ਪ੍ਰਚਾਰ ਕਰਦਾ ਨਜ਼ਰ ਆ ਰਿਹਾ ਤੇ ਨਾਲ ਹੀ ਇਸ ਵਾਰੀ ਅੰਮ੍ਰਿਤਸਰ ਦਾ ਮੁਕਾਬਲਾ ਜ਼ਰੂਰ ਕੜਾ ਨਜ਼ਰ ਆ ਰਿਹਾ ਹੈ, ਕਿਉਂਕਿ ਅਕਾਲੀ ਦਲ ਦੇ ਅਨਿਲ ਜੋਸ਼ੀ ਇੱਕ ਤਰਫ, ਇੱਕ ਪਾਸੇ ਖੜੇ ਆ ਤੇ ਭਾਜਪਾ ਦੇ ਤਰਨਜੀਤ ਸਿੰਘ ਸੰਧੂ ਅਤੇ ਕੁਲਦੀਪ ਧਾਲੀਵਾਲ, ਜਿਹੜੇ ਕਿ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ, ਉਹ ਜ਼ਰੂਰ ਖੜੇ ਆ। ਸੋ ਮੁਕਾਬਲਾ ਜ਼ਰੂਰ ਕੜਾ ਨਜ਼ਰ ਆ ਰਿਹਾ, ਲੇਕਿਨ ਅੰਮ੍ਰਿਤਸਰ ਦੀ ਜਨਤਾ ਇਸ ਵਾਰੀ ਕਿਸ ਦੇ ਸਿਰ ਤੇ ਲੋਕ ਸਭਾ ਦਾ ਤਾਜ ਪਾਉਂਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਅਮਿਤ ਸ਼ਰਮਾ, Punjab Tak, Amritsar.